ਅੱਜ ਦਾ ਲੇਖ ਹੈ ਮੇਰਾ ਜਨਮਦਿਨ। ਮੇਰਾ ਜਨਮਦਿਨ ਹਰ ਸਾਲ ਦਸ ਮਾਰਚ ਨੂੰ ਆਉਂਦਾ ਹੈ। ਇਸ ਦਿਨ ਮੇਰੇ ਮਾਤਾ ਪਿਤਾ ਮੈਨੂੰ ਪਿਆਰ ਅਤੇ ਆਸ਼ੀਰਵਾਦ ਦਿੰਦੇ ਹਨ। ਮੈਂ ਸਵੇਰੇ ਗੁਰੂ ਘਰ ਜਾਂ ਮੰਦਰ ਜਾ ਕੇ ਪ੍ਰਭੂ ਦਾ ਸ਼ੁਕਰਾਨਾ ਅਦਾ ਕਰਦਾ ਹਾਂ। ਮੇਰੇ ਘਰ ਨੂੰ ਗੁਬਾਰੇ ਅਤੇ ਰੋਸ਼ਨੀ ਨਾਲ ਸੁੰਦਰ ਤਰੀਕੇ ਨਾਲ ਸਜਾਇਆ ਜਾਂਦਾ ਹੈ। ਮੈਂ ਆਪਣੇ ਦੋਸਤਾਂ ਅਤੇ ਪਰਿਵਾਰ ਦੇ ਮੈਂਬਰਾਂ ਨਾਲ ਮਿਲ ਕੇ ਕੇਕ ਕੱਟਦਾ ਹਾਂ। ਸਭ ਜਾਣੇ ਹੈਪੀ ਬਰਥਡੇ ਗੀਤ ਗਾ ਕੇ ਮੈਨੂੰ ਵਧਾਈ ਦਿੰਦੇ ਹਨ। ਮੈਨੂੰ ਬਹੁਤ ਪਿਆਰੇ ਤੋਹਫ਼ੇ ਅਤੇ ਸ਼ੁਭਕਾਮਨਾਵਾਂ ਮਿਲਦੀਆਂ ਹਨ। ਅਸੀਂ ਮਿਲ ਕੇ ਨੱਚਦੇ ਅਤੇ ਗੀਤ ਗਾਉਂਦੇ ਹਾਂ। ਮੈਨੂੰ ਮੇਰਾ ਜਨਮਦਿਨ ਬਹੁਤ ਪਸੰਦ ਹੈ। ਇਹ ਦਿਨ ਮੇਰੇ ਲਈ ਖੁਸ਼ੀਆਂ ਭਰਿਆ ਹੁੰਦਾ ਹੈ। ਜੇਕਰ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ ਅਤੇ ਜੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।